ਵਡਹੰਸ ਮਹੱਲਾ ਤੀਜਾ। ਗੁਰਮੁਖਿ ਸਚ ਸੰਜਮ ਤਤ ਗਿਆਨ, ਗੁਰਮੁਖਿ ਸਾਚੇ ਲੱਗੈ ਧਿਆਨ। ਗੁਰਮੁਖਿ ਸਚ ਸੰਜਮ ਤਤ ਗਿਆਨ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਵਡਹੰਸ ਦੇ ਵਿੱਚ, ਅੰਗ 559, 560 ਦੇ ਉੱਪਰ। ਸੋ ਮਹਾਰਾਜ ਆਪਣੇ ਬਚਨ ਦੇ ਪਹਿਲੇ ਚਰਨ 'ਚ ਕਿਰਪਾ ਕਰਦੇ ਨੇ, ਕਹਿੰਦੇ, ਗੁਰਮੁਖ ਸਚ ਸੰਜਮ ਤਤ ਗਿਆਨ। ਜਿਹੜਾ ਗੁਰਮੁਖ ਅਰਥਾਤ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਗੁਰਸਿੱਖ ਨੇ, ਉਹਨਾਂ ਨੂੰ ਸਤ ਸਰੂਪ ਪਰਮੇਸ਼ਰ ਜੀ ਦੀ ਪ੍ਰਾਪਤੀ ਹੁੰਦੀ ਹੈ। ਸੰਜਮ ਅਰਥਾਤ ਇੰਦਰੀਆਂ ਨੂੰ ਕਾਬੂ ਕਰਨ ਦੀ ਵਿਧੀ ਦੀ ਦਾਤ ਪ੍ਰਾਪਤ ਹੁੰਦੀ ਹੈ ਔਰ ਤਤ ਗਿਆਨ ਦੀ ਸੋਝੀ ਹੁੰਦੀ ਹੈ, ਭਾਵ ਕਿ ਬ੍ਰਹਮ ਗਿਆਨ ਦੀ ਸੋਝੀ ਹੁੰਦੀ ਹੈ, ਅਸਲ ਜਾਂ ਯਥਾਰਥ ਗਿਆਨ ਦੀ ਸੋਝੀ ਆਉਂਦੀ ਹੈ। ਮਹਾਰਾਜ ਕਹਿੰਦੇ, ਗੁਰਮੁਖਿ ਸਚ ਸੰਜਮ ਤਤ ਗਿਆਨ, ਗੁਰਮੁਖਿ ਸਾਚੇ ਲੱਗੈ ਧਿਆਨ। ਤੇ ਗੁਰਮੁਖਾਂ ਗੁਰੂ ਪਿਆਰਿਆਂ ਦਾ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋਇਆਂ ਸੱਚੇ ਪਿਤਾ ਪਰਮੇਸ਼ਰ ਜੀ ਦੇ ਚਰਨਾਂ ਦੇ ਨਾਲ ਭਾਈ ਧਿਆਨ ਲੱਗਦਾ ਹੈ, ਸੁਰਤੀ ਲੱਗਦੀ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਗੁਰਮੁਖਿ ਮਨ ਮੇਰੇ ਨਾਮ ਸਮਾਲਾ, ਸਦਾ ਨਿਬਹੈ ਚੱਲੈ ਤੇਰੈ ਨਾਲਿ। ਰਹਾਉ। ਗੁਰਮੁਖਿ ਮਨ ਮੇਰੇ ਨਾਮ ਸਮਾਲ, ਅਰਥਾਤ ਕਿ ਹੇ ਮੇਰਿਆ ਮਨਾ, ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਤੂੰ ਗੁਰਮੁਖ ਹੋ ਕੇ, ਗੁਰੂ ਮਹਾਰਾਜ ਜੀ ਦਾ ਅਨੁਸਾਰੀ ਹੋ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਸੰਭਾਲਣਾ ਕਰ, ਚੇਤੇ ਕਰਨਾ ਕਰ, ਯਾਦ ਕਰਨਾ ਕਰ, ਇਕੱਤਰ ਕਰਨਾ ਕਰ, ਜੋੜਨਾ ਕਰ। ਕਹਿੰਦਾ, ਗੁਰਮੁਖਿ ਮਨ ਮੇਰੇ ਨਾਮ ਸਮਾਲਾ, ਸਦਾ ਨਿਬਹੈ ਚੱਲੈ ਤੇਰੈ ਨਾਲਿ।
ਰਹਾਉ। ਤੇ ਮਹਾਰਾਜ ਕਹਿੰਦੇ, ਕੇਵਲ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੀ ਸਦਾ ਤੇਰੇ ਨਾਲ ਨਿਭੇਗਾ। ਔਰ ਇਥੋਂ ਲੋਕ ਤੋਂ ਪਰਲੋਕ ਨੂੰ ਚੱਲਣ ਲੱਗਿਆਂ, ਦਰਗਾਹ ਨੂੰ ਜਾਣ ਲੱਗਿਆਂ ਵੀ ਮਹਾਰਾਜ ਕਹਿੰਦੇ ਤੇਰੇ ਨਾਲ ਨਿਭੇਗਾ, ਤੇਰਾ ਸਾਥ ਦੇਵੇਗਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਗੁਰਮੁਖਿ ਜਾਤ ਪਤ ਸਚ ਸੋਏ, ਗੁਰਮੁਖਿ ਅੰਤਰ ਸਖਾਈ ਪ੍ਰਭ ਹੋਏ। ਗੁਰਮੁਖਿ ਜਾਤ ਪਤ ਸਚ ਸੋਏ, ਅਰਥਾਤ ਕਿ ਗੁਰਮੁਖ ਹੋਇਆਂ, ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋਇਆਂ, ਗੁਰਮੁਖਾਂ ਦੀ ਜਾਤ ਅਤੇ ਪਤ ਭਾਵ ਇੱਜ਼ਤ ਆਬਰੂ ਜਾਂ ਉੱਚੀ ਕੁਲ ਵੀ ਮਹਾਰਾਜ ਕਹਿੰਦੇ ਸੱਚ ਸੋਏ, ਸੱਚਾ ਪਿਤਾ ਪਰਮੇਸ਼ਰ ਹੀ ਹੁੰਦਾ ਭਾਈ। ਇੱਕ ਅਕਾਲ ਪੁਰਖ ਵਾਹਿਗੁਰੂ ਅਥਵਾ ਉਹਨਾਂ ਦਾ ਨਾਮ ਹੀ ਗੁਰਮੁਖਾਂ ਦੀ ਜਾਤ ਹੈ, ਇੱਕ ਅਕਾਲ ਪੁਰਖ ਵਾਹਿਗੁਰੂ ਅਥਵਾ ਉਹਨਾਂ ਦਾ ਨਾਮ ਹੀ ਗੁਰਮੁਖਾਂ ਦੀ ਪਤ ਹੈ, ਇੱਜ਼ਤ ਆਬਰੂ ਜਾਂ ਕੁਲ ਹੈ। ਕਹਿੰਦੇ ਗੁਰਮੁਖਿ ਜਾਤ ਪਤ ਸਚ ਸੋਏ, ਗੁਰਮੁਖਿ ਅੰਤਰ ਸਖਾਈ ਪ੍ਰਭ ਹੋਏ। ਗੁਰਮੁਖਿ ਅੰਤਰ ਸਖਾਈ ਪ੍ਰਭ ਹੋਏ, ਅਰਥਾਤ ਕਿ ਗੁਰਮੁਖ ਹੋਇਆਂ, ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋਇਆਂ, ਮਹਾਰਾਜ ਕਹਿੰਦੇ ਅੰਦਰ ਉਹ ਪ੍ਰਭੂ ਜੀ, ਸੁਆਮੀ ਜੀ, ਮਾਲਕ ਜੀ ਸਖਾ ਹੁੰਦਾ ਹੈ, ਸਾਥੀ ਸਿੱਧ ਹੁੰਦਾ ਹੈ, ਮਿੱਤਰ ਸਿੱਧ ਹੁੰਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਗੁਰਮੁਖਿ ਜਿਸਨੋ ਆਪ ਕਰੇ ਸੋ ਹੋਏ, ਗੁਰਮੁਖਿ ਆਪ ਵਡਾਈ ਦੇਵੈ ਸੋਏ। ਗੁਰਮੁਖਿ ਜਿਸਨੋ ਆਪ ਕਰੇ ਸੋ ਹੋਏ। ਤੇ ਮਹਾਰਾਜ ਕਹਿੰਦੇ ਗੁਰਮੁਖ ਅਰਥਾਤ ਗੁਰੂ ਮਹਾਰਾਜ ਜੀਆਂ ਦਾ ਅਨੁਸਾਰੀ ਕੇਵਲ ਤੇ ਕੇਵਲ ਉਹੀ ਪੁਰਸ਼ ਬਣਦਾ ਹੈ। ਕੌਣ? ਜਿਸਨੋ ਆਪ ਕਰੇ, ਜਿਹਨੂੰ ਅਕਾਲ ਪੁਰਖ ਵਾਹਿਗੁਰੂ ਤਰੁੱਠ ਕੇ ਆਪ ਗੁਰਮੁਖ ਕਰੇ ਸੋ ਹੋਏ, ਕੇਵਲ ਉਹੀ ਗੁਰਮੁਖ ਬਣਦਾ ਭਾਈ, ਉਹੀ ਗੁਰਮੁਖ ਹੁੰਦਾ ਹੈ। ਕਹਿੰਦੇ ਗੁਰਮੁਖਿ ਆਪ ਵਡਾਈ ਦੇਵੈ ਸੋਏ। ਤੇ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਅਕਾਲ ਪੁਰਖ ਵਾਹਿਗੁਰੂ ਆਪ ਹੀ ਵਡਿਆਈਆਂ ਬਖਸ਼ਦਾ, ਆਪ ਹੀ ਮਾਣ ਦਿੰਦਾ, ਇੱਜ਼ਤ ਆਬਰੂ ਦਿੰਦਾ, ਸਤਿਕਾਰ ਦਿੰਦਾ, ਆਦਰ ਦਿੰਦਾ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਪਾਤਸ਼ਾਹ ਕਿਰਪਾ ਕਰਦੇ ਹਨ। ਕਹਿੰਦੇ ਗੁਰਮੁਖਿ ਸ਼ਬਦ ਸੱਚ ਕਰਣੀ ਸਾਰਾ, ਗੁਰਮੁਖਿ ਨਾਨਕ ਪਰਵਾਰੈ ਸਾਧਾਰਾ।
ਗੁਰਮੁਖਿ ਸਬਦ ਸੱਚ ਕਰਣੀ ਸਾਰ। ਤੇ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਗੁਰੂ ਦੇ ਅਨੁਸਾਰੀ ਹੋਇਆਂ ਮਹਾਰਾਜ ਕਹਿੰਦੇ ਸਤ ਸਰੂਪ ਪਰਮੇਸ਼ਰ ਜੀ ਦੇ ਸੱਚੇ ਸ਼ਬਦ ਦੀ ਦਾਤ ਪ੍ਰਾਪਤ ਹੁੰਦੀ ਹੈ, ਜਿਹਦੇ ਸਦਕਾ ਕਰਣੀ ਸਾਰ, ਅਰਥਾਤ ਕਿ ਉਹਨਾਂ ਦੀ ਕਰਣੀ, ਉਹਨਾਂ ਦਾ ਕਰਤੱਵ ਸ੍ਰੇਸ਼ਟ ਹੋ ਨਿਬੜਦਾ ਹੈ, ਉਹਨਾਂ ਦੇ ਕਰਮ ਉੱਤਮ ਹੋ ਨਿਬੜਦੇ ਹਨ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਸਦਕਾ। ਕਹਿੰਦੇ ਗੁਰਮੁਖਿ ਨਾਨਕ ਪਰਵਾਰੈ ਸਾਧਾਰਾ। ਗੁਰਮੁਖਿ ਨਾਨਕ ਪਰਵਾਰੈ ਸਾਧਾਰ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਗੁਰਮੁਖ ਹੋਇਆਂ, ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋਇਆਂ, ਜਿਹੜੇ ਗੁਰਮੁਖ ਗੁਰੂ ਪਿਆਰੇ ਨੇ ਨਾ, ਉਹਨਾਂ ਦਾ ਸਾਰਾ ਪਰਿਵਾਰ, ਉਹਨਾਂ ਦਾ ਕੁਟੰਬ ਕਬੀਲਾ ਅਥਵਾ ਸੰਗੀ ਸਾਥੀ ਜਿਹੜੇ ਨੇ, ਸਾਧਾਰ ਭਾਵ ਸਹਿਤ ਆਧਾਰ ਦੇ ਹੋ ਜਾਂਦੇ ਨੇ, ਆਸਰਾ ਸਹਿਤ ਹੋ ਜਾਂਦੇ ਨੇ। ਉਹਨਾਂ ਨੂੰ ਹਰੀ ਰੂਪੀ ਆਸਰਾ ਪ੍ਰਾਪਤ ਹੁੰਦਾ, ਨਾਮ ਰੂਪੀ ਆਸਰਾ ਮਿਲਦਾ ਹੈ। ਸੋ ਮਹਾਰਾਜ ਕਹਿੰਦੇ, ਗੁਰਮੁਖਿ ਸ਼ਬਦ ਸੱਚ ਕਰਣੀ ਸਾਰਾ, ਗੁਰਮੁਖਿ ਨਾਨਕ ਪਰਵਾਰੈ ਸਾਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।